ਇੱਥੇ ਸਾਨੂੰ ਕੱਲ S D M ma'am, D C madam, administrative district administration ਦੇ ਆਰਡਰ ਆਏ ਸੀਗੇ ਵੀ ਅੱਜ ਤੁਸੀਂ ਆਪਣਾ ਇੱਥੇ ਆ ਕੇ ਸਾਰੀਆਂ ਜਿਹੜੀਆਂ ਪਹਿਲਾਂ ਕਮੇਟੀਆਂ ਸੀਗੀਆਂ, ਉਹਨਾਂ ਨੂੰ ਉਹਨਾਂ ਨੇ ਖਤਮ ਕਰਤਾ ਤੇ ਉਹਨਾਂ ਨੇ ਬਕਾਇਦਾ ਕਿਹਾ ਹੈਗਾ ਵੀ ਤੁਸੀਂ ਆਪਣੇ ਇਲੈਕਸ਼ਨਸ ਵਗੈਰਾ ਕਰਾ ਕੇ ਨਵਾਂ ਪ੍ਰਧਾਨ, ਨਵੀਂ ਕਮੇਟੀ ਬਣਾਈ ਜਾਵੇ।
ਸਰ, ਇੱਥੇ ਜਿੰਨੀ ਮੋਹਾਲੀ ਪੁਲਿਸ ਖੜੀ ਸੀ, ਉਹਦੀ ਪ੍ਰੋਟੈਕਸ਼ਨ ਦੇ ਵਿੱਚ ਤੁਹਾਡੀ ਕਾਰਵਾਈ ਕੀਤੀ?
ਸਰ, ਉਹਦੇ ਬਿਲਕੁਲ ਨਹੀਂ, ਹਾਂ ਬਿਲਕੁਲ, ਉਹਨਾਂ ਦੀ ਪ੍ਰੋਟੈਕਸ਼ਨ ਕੀ, ਸਾਡੇ ਵੱਲ ਸਾਡੇ ਬੰਦੇ ਨੂੰ ਰੋਕੀ ਜਾਂਦੇ ਸੀ। ਉਹਨਾਂ ਨੇ ਮੈਨੂੰ ਜ਼ਬਰਦਸਤੀ ਅੰਦਰ ਖਿੱਚ ਕੇ ਸਾਰਿਆਂ ਨੇ ਮਿਲ ਸਾਰਿਆਂ ਨੇ ਮਿਲ ਕੇ ਚੰਗੀ ਤਰ੍ਹਾਂ ਕੜੇ ਨਾਲ ਮਾਰੇ ਹੈ ਔਰ ਲੱਤਾਂ ਬਾਹਾਂ ਮਾਰੀਆਂ ਹੈਗੀਆਂ ਔਰ ਉਹਨਾਂ ਨੇ ਕੋਈ ਵੀ ਰੋਕ ਟੋਕ ਨਹੀਂ ਕੀਤੀ, ਕੁਝ ਨਹੀਂ ਕੀਤਾ, ਜਦੋਂ ਕਿ ਉਹ ਆਪਣਾ ਤਿੰਨ ਚਾਰ ਜਾਣੇ ਇੱਥੇ ਸੀਗੇ, ਸਾਰਾ ਕੁਝ ਸੰਭਾਲ ਸਕਦੇ ਸੀਗੇ, ਸਭ ਕੁਝ ਕਰ ਸਕਦੇ ਸੀ, ਬਟ ਜਿਵੇਂ ਉਹਨਾਂ ਦੇ ਵੱਲੋਂ ਆਏ ਹੋਏ ਹੁੰਦੇ, ਉਹਨਾਂ ਨੇ ਐਂ ਰਿਐਕਟ ਕੀਤਾ ਹੈਗਾ।
ਤੇ ਮੋਹਾਲੀ ਤੇ ਮੋਹਾਲੀ ਪੁਲਿਸ ਨੇ ਕੋਈ ਬਚ ਬਚਾਅ ਕੀਤਾ ਵਿੱਚ ਆ ਕੇ?
ਬਿਲਕੁਲ ਨਹੀਂ ਕੀਤਾ ਜੀ, ਕੋਈ ਵਿੱਚ ਬਚਾਓ ਨਹੀਂ ਕੀਤਾ, ਕੋਈ ਕੁਝ ਨਹੀਂ ਕੀਤਾ। ਇਹਨਾਂ ਦੇ ਬੰਦਿਆਂ ਨੇ ਮੈਨੂੰ ਅੰਦਰ ਬੁਲਾ ਕੇ ਖਿੱਚ ਕੇ ਬਕਾਇਦਾ ਚੰਗੀ ਤਰ੍ਹਾਂ ਕੁੱਟਿਆ ਹੈਗਾ।
ਇਸੇ ਮੀਡੀਆ ਦੇ ਵੀ ਮੋਬਾਈਲ ਵਗੈਰਾ ਖੋਹਣ ਦੀ ਕੋਸ਼ਿਸ਼ ਕੀਤੀ ਗਈ, ਉਹਦੇ ਬਾਰੇ ਕੀ?
ਸਰ, ਬਹੁਤ ਨਜਾਇਜ਼ ਕਰਨੀ, ਕੋਈ ਗੁੰਡਾਗਰਦੀ ਚਾਹੀਦੀ ਨਹੀਂ ਹੈਗੀ। ਇਹਨਾਂ ਨੇ ਇਸ ਐਮਆਈਏ ਦਾ ਸਤਿਆਨਾਸ਼ ਮਾਰ ਕੇ ਰੱਖਤਾ ਬਿਲਕੁਲ।
ਨਹੀਂ ਨਾ, ਅੰਦਰ ਅੰਦਰ ਜਾਣ ਤੋਂ ਕਿਉਂ ਰੋਕਿਆ ਗਿਆ ਤੁਹਾਨੂੰ, ਕਿਉਂ?
ਸਰ, ਉਹ ਇਹਨਾਂ ਨੂੰ ਪੁੱਛਿਆ ਜਾਵੇ ਕਿਸ ਵਾਸਤੇ ਰੋਕਿਆ। ਅਸੀਂ ਮੈਂਬਰ ਹਾਂ ਸਰ, ਕਾਹਦੇ ਵਾਸਤੇ ਰੋਕ ਰਹੇ ਸਾਨੂੰ ਅੰਦਰ ਜਾਣ ਵਾਸਤੇ? ਔਰ ਸ਼ਰੇਆਮ ਆਏ ਕੁੱਟ ਰਹੇ ਨੇ। ਇਹ ਕੋਈ ਬ- ਬਦਮਾਸ਼ੀ ਹੈ? ਕੋਈ ਬਾਹਰੋਂ ਬੰਦੇ ਬੁਲਾ ਰੱਖੇ ਇਹਨਾਂ ਨੇ। ਐਸਡੀਐਮ ਦੇ ਆਰਡਰ ਹੈਗੇ ਸਾਡੇ ਕੋਲ, ਵਗੈਰਾ ਸਾਰਾ ਕੁਝ ਹੈਗਾ। ਦੱਸੋ ਅਸੀਂ ਕੀ ਨਜਾਇਜ਼ ਕੀਤੀ, ਕੋਈ ਕੀ ਧੱਕਾ ਕੀਤਾ?
ਕੀ ਹੈ ਜੀ, ਮੈਂ ਤਾਂ ਕਿਤੇ ਬਾਹਰ ਲੰਗਰ ਤੇ ਸੀਗਾ, ਮੈਨੂੰ ਉੱਥੇ ਫੋਨ ਆਇਆ ਕਿ ਐਮਆਈਏ ਦੇ ਵਿੱਚ ਜਿਹੜੇ ਮੁਕੇਸ਼ ਬੰਸਲ ਹੈਗੇ ਨੇ, ਉਹ ਉਹਨਾਂ ਦੇ ਫਾਦਰ ਵੀ ਆਪਣਾ ਪ੍ਰਧਾਨ ਰਹੇ ਨੇ, ਉਹ ਆਪ ਵੀ ਬੜੇ ਜ਼ਿੰਮੇਵਾਰ ਬੰਦੇ ਆ, ਉਹ ਵੀ ਇੱਥੇ ਐਮਆਈਏ ਆਏ ਹੋਏ ਸੀਗੇ। ਦੂਸਰੀ ਜਿਹੜੀ ਪਾਰਟੀ ਨਾਲ ਕੋਈ ਮਾੜਾ ਮਾੜਾ ਕੋਈ ਗੱਲਬਾਤ ਆਪਸ ਵਿੱਚ ਕੋਈ ਗੱਲ ਹੋਈ ਆ ਤੇ ਬਟ ਉਹਨਾਂ ਨੇ ਉਹਨੂੰ ਕੋਈ ਪੁੱਛਿਆ ਨਹੀਂ, ਉਹਦੇ ਕੱਪੜੇ ਤੱਕ ਪਾੜ ਤੇ ਉਹਦੇ ਸਿਰ ਦੇ ਵਿੱਚ ਕੜੇ ਮਾਰੇ ਬਹੁਤ ਜ਼ੋਰ-ਜ਼ੋਰ ਨਾਲ। ਮੈਂ ਤਾਂ ਹੁਣੇ ਮੇਰੇ ਕੋਲ ਬੈਠੇ ਸੀਗੇ ਉਹ, ਤੇ ਉਹ ਕਹਿੰਦੇ ਮੈਨੂੰ ਚੱਕਰ ਆਉਂਦੇ ਆ, ਤੇ ਅਸੀਂ ਉਹ ਹੁਣ ਇਹ ਫਿਲਹਾਲ ਉਹਨਾਂ ਨੂੰ ਫਸਟ ਏਡ ਵਾਸਤੇ, ਮੈਡੀਕਲ ਵਾਸਤੇ ਉਹਨਾਂ ਨੂੰ ਆਪਾਂ ਹਸਪੀਟਲ ਲੈ ਕੇ ਜਾ ਰਹੇ ਹਾਂ, ਸਰਕਾਰੀ ਹਸਪਤਾਲ, ਔਰ ਉਸ ਤੋਂ ਬਾਅਦ ਦੱਸਾਂਗੇ ਕਿ ਮਤਲਬ ਕਿ ਅਸੀਂ ਕੀ ਕਰਨਾ ਹੈ।
ਮੰਦਭਾਗੀ ਘਟਨਾ ਹੋਈ ਹੈ ਜੀ। ਉੱਨੀ ਸੌ ਬਹੱਤਰ ਤਿਹੱਤਰ ਤੋਂ ਐਸੋਸੀਏਸ਼ਨ ਚੱਲ ਰਹੀ ਹੈ ਔਰ ਕਦੀ ਵੀ ਇੱਥੋਂ ਦਾ ਮਾਹੌਲ ਕਿਸੇ ਤਰੀਕੇ ਨਾਲ, ਚਾਹੇ ਮਤਭੇਦ ਰਹੇ ਹੋਣ, ਮਨਭੇਦ ਕਦੇ ਨਹੀਂ ਰਹੇ। ਪਰ ਜਿਹੜਾ ਅੱਜ ਦਾ ਐਪੀਸੋਡ ਹੋਇਆ, ਜੋ ਮੈਨੂੰ ਪਤਾ ਲੱਗਿਆ, ਬੜੇ ਦੁੱਖ ਦੀ ਗੱਲ ਹੈ। ਅਹ ਪਹਿਲੇ ਵੀ ਕਈ ਵਾਰ ਮਨਮੁਟਾਵ ਹੁੰਦੇ ਰਹੇ ਨੇ, ਪਰ ਹਮੇਸ਼ਾ ਆਪਸ 'ਚ ਬਹਿ ਕੇ ਗੱਲਬਾਤ ਖਤਮ ਹੁੰਦੀ ਰਹੀ ਹੈ। ਪਰ ਇਸ ਵਾਰ ਜਦੋਂ ਪ੍ਰੈਜ਼ੀਡੈਂਟ ਦਾ ਟਰਮ ਖਤਮ ਹੋਇਆ ਔਰ ਜਿਸ ਤਰੀਕੇ ਦੇ ਨਾਲ ਉਦੋਂ ਵੀ ਗੰਦ ਪਾਇਆ ਗਿਆ, ਉਹ ਮੰਦਭਾਗਾ ਸੀਗਾ। ਔਰ ਜਿਹੜੀ ਪੂਰੀ ਕਮੇਟੀ ਸੀ, ਨੌ ਵਿੱਚੋਂ ਅੱਠ ਐਗਜ਼ੈਕਟਿਵ ਮੈਂਬਰ, ਉਹ ਸਾਰੇ ਇਕੱਠੇ ਹੋ ਕੇ ਉਹਨਾਂ ਨੇ ਇੱਕ ਰਿਪਰੈਜ਼ੈਂਟੇਸ਼ਨ ਮੋਹਾਲੀ ਇੰਡਸਟਰੀ ਐਸੋਸੀਏਸ਼ਨ ਵੱਲੋਂ ਆਪਣੇ ਡੀਸੀ ਸਾਹਿਬ ਨੂੰ ਦਿੱਤੀ ਸੀਗੀ, ਜਿਹਦੇ ਉੱਤੇ ਪਿਛਲੇ ਦੋ ਤਿੰਨ ਮਹੀਨੇ ਤੋਂ ਪ੍ਰੋਪਰਲੀ ਸਭ ਲੀਗਲ ਐਂਗਲਸ ਨੂੰ ਚੈੱਕ ਕਰਕੇ ਡਿਪਟੀ ਕਮਿਸ਼ਨਰ ਮੋਹਾਲੀ ਨੇ ਐਸਡੀਐਮ ਮੋਹਾਲੀ ਦੀ ਜ਼ਿੰਮੇਵਾਰੀ ਲਾਈ ਸੀ ਔਰ ਕੱਲ ਆਰਡਰ ਇਸ਼ੂ ਹੋਏ ਸੀ। ਆਰਡਰਾਂ ਵਿੱਚ ਬੜਾ ਸਾਫ਼-ਸਾਫ਼ ਕਿਹਾ ਗਿਆ ਸੀ, ਕਿਉਂਕਿ ਆਰਡਰ ਸਾਡੇ ਐਮਆਈਏ ਦੇ ਗਰੁੱਪ 'ਚ ਆ ਗਏ ਸੀ। ਮੈਂ ਆਰਡਰ ਬੜੇ ਵਧੀਆ ਤਰੀਕੇ ਨਾਲ, ਹਰ ਤਰੀਕੇ ਨਾਲ ਪੜ੍ਹ ਕੇ ਦੇਖੇ ਔਰ ਮੈਨੂੰ ਬੜੀ ਖੁਸ਼ੀ ਹੋਈ ਕਿ ਬੜਾ ਇੱਕ ਜੋ ਇੱਕ ਕਾਨੂੰਨੀ ਤੌਰ ਤੇ ਜਿੱਦਾਂ ਦਾ ਇੱਕ ਜਸਟਿਸ ਹੋਣਾ ਚਾਹੀਦਾ, ਉਦਾਂ ਦਾ ਪ੍ਰਸ਼ਾਸਨ ਨੇ ਉਸ ਹਿਸਾਬ ਦੇ ਆਰਡਰ ਕਰਕੇ ਜਸਟਿਸ ਕੀਤਾ ਸੀ। ਆਰਡਰ।
ਜਗਬਾਣੀ ਟੀਵੀ ਲਈ ਹਰੀਸ਼ ਬਠਲਾ ਦੀ ਰਿਪੋਰਟ।